ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ? ਠੀਕ ਹੋ? ਅੱਜ ਤੁਹਾਡੇ ਨਾਲ ਜਿਹੜੀ ਮੈਂ ਕਰੀਮ ਸ਼ੇਅਰ ਕਰਨ ਲੱਗੀ ਹਾਂ ਨਾ, ਉਸ ਕਰੀਮ ਨੂੰ ਲਗਾ ਕੇ ਤੁਸੀਂ ਆਪਣੇ ਸਕਿਨ ਦੇ ਝੁਰੜੀਆਂ ਠੀਕ ਕਰ ਸਕਦੇ ਹੋ, ਦਾਗ ਧੱਬੇ ਠੀਕ ਕਰ ਸਕਦੇ ਹੋ, ਸਕਿਨ ਤੇ ਕੋਈ ਵੀ ਪ੍ਰੋਬਲਮ ਹੈ ਉਹਨੂੰ ਬਿਲਕੁਲ ਠੀਕ ਕਰ ਸਕਦੇ ਹੋ। ਇਸ ਕਰੀਮ ਨੂੰ ਬਣਾਉਣਾ ਕਿੱਦਾਂ, ਉਹਦੇ ਲਈ ਕੀ ਲੈਣਾ ਹੈ, ਲੌਂਗਾਂ ਦੀ ਕਰੀਮ ਹੈ, ਉਹਨੂੰ ਕਿਸ ਤਰੀਕੇ ਨਾਲ ਆਪਾਂ ਬਣਾਉਣਾ ਹੈ ਤੇ ਨਾਈਟ ਕਰੀਮ ਬਣਾ ਕੇ ਆਪਾਂ ਕਿਸ ਤਰੀਕੇ ਨਾਲ ਸਾਰੀ ਸਰਦੀ ਆਪਣੇ ਚਿਹਰੇ ਤੇ ਲਗਾ ਕੇ ਤੁਸੀਂ ਆਪਣੇ ਚਿਹਰੇ ਨੂੰ ਇੱਕਦਮ ਬਿਊਟੀਫੁਲ ਤੇ ਗਲੋਇੰਗ ਬਣਾ ਸਕਦੇ ਹੋ, ਠੀਕ ਹੈ। ਜਿਨ੍ਹਾਂ ਦੇ ਬਹੁਤ ਸਾਰੀਆਂ ਰਿੰਕਲ ਆ ਗਏ ਨੇ, ਬਹੁਤ ਸਾਰੀਆਂ ਝੁਰੜੀਆਂ ਆ ਗਈਆਂ, ਉਹਨਾਂ ਨੂੰ ਕਿੱਦਾਂ ਠੀਕ ਕੀਤਾ ਜਾਂਦਾ। ਬਹੁਤ ਸਾਰੇ ਕਮੈਂਟ ਵੀ ਆ ਰਹੇ ਸੀਗੇ ਕਿ ਦੀਦੀ ਸਾਡੇ ਛਾਈਆਂ ਨੇ, ਸਾਡੇ ਪਿਗਮੈਂਟੇਸ਼ਨ ਨੇ, ਸਾਡੇ ਝੁਰੜੀਆਂ ਨੇ, ਉਹਨੂੰ ਕਿੱਦਾਂ ਠੀਕ ਕੀਤਾ ਜਾਂਦਾ ਹੈ। ਦੇਖੋ ਜੀ, ਜੇ ਮੈਂ ਗੱਲ ਕਰਾਂ ਕਿ ਇੱਕ ਅੱਧੀ ਵਾਰ ਕਰਨ ਨਾਲ ਠੀਕ ਹੋ ਜਾਏਗਾ, ਇੱਕ ਅੱਧੀ ਵਾਰ ਕਰਨ ਨਾਲ ਬਿਲਕੁਲ ਠੀਕ ਹੁੰਦਾ। ਤੁਹਾਨੂੰ ਪ੍ਰੋਸੈਸ ਪ੍ਰੋਸੈਸ ਕਰਨੇ ਪੈਣੇ ਨੇ। ਡੇਲੀ ਵੀਡੀਓ ਦੇਖਿਆ ਕਰੋ ਔਰ ਜੋ ਜੋ ਮੈਂ ਤੁਹਾਨੂੰ ਚੀਜ਼ਾਂ ਦੱਸਦੀ ਹਾਂ ਤੁਸੀਂ ਆਪਣੇ ਚਿਹਰੇ ਤੇ ਜ਼ਰੂਰ ਅਪਲਾਈ ਕਰਿਆ ਕਰੋ, ਤਾਂ ਜੋ ਤੁਹਾਡੀ ਵੀ ਸਕਿਨ ਇਸ ਤਰੀਕੇ ਨਾਲ ਟਾਈਟ ਹੋ ਜਾਵੇ, ਗਲੋਇੰਗ ਹੋ ਜਾਵੇ, ਕੋਈ ਵੀ ਰਿੰਕਲ, ਕੋਈ ਵੀ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਤੁਹਾਡੇ ਚਿਹਰੇ ਤੇ ਨਾ ਰਵੇ, ਠੀਕ ਹੈ। ਤੇ ਤੁਹਾਨੂੰ ਬਹੁਤ ਹੀ ਪਿਆਰੀ ਜਿਹੀ ਕਰੀਮ ਦੱਸਦੇ ਹਾਂ, ਜਿਹਨੂੰ ਬਣਾ ਕੇ ਤੁਸੀਂ ਆਪਣੇ ਰਾਤ ਨੂੰ ਚਿਹਰੇ ਤੇ ਮਸਾਜ ਕਰਨੀ ਹੈ, ਕਿਸ ਤਰੀਕੇ ਨਾਲ ਤੁਸੀਂ ਉਹਨੂੰ ਰੱਖਣਾ ਹੈ ਤੇ ਕਿਸ ਤਰੀਕੇ ਨਾਲ ਫੇਸ ਨੂੰ ਵਾਸ਼ ਕਰਨਾ ਹੈ, ਠੀਕ ਹੈ। ਤੇ ਇਹ ਕਰੀਮ ਬਣਾਉਣ ਲਈ ਆਪਾਂ ਨੂੰ ਕੀ ਚਾਹੀਦਾ ਹੈ, ਮੈਂ ਤੁਹਾਨੂੰ ਦੱਸਦੀ ਹਾਂ ਪਹਿਲਾਂ। ਤੇ ਜਿਹੜੇ ਤੇ ਪਹਿਲਾਂ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਐਦਾਂ ਦੀਆਂ ਹੋਰ ਅਪਡੇਟ ਦੇਖਣ ਨੂੰ ਤੁਹਾਨੂੰ ਮਿਲਣ। ਤੇ ਵੀਡੀਓ ਜਿਹੜੀ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਵੱਧ ਤੋਂ ਵੱਧ ਲਾਈਕ ਕਰ ਦੇਣਾ, ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ ਵੀਡੀਓ ਤੁਹਾਨੂੰ ਪਸੰਦ ਆਵੇ, ਠੀਕ ਹੈ। ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਵੇ। ਤੇ ਚਲੋ ਜੀ, ਕਰੀਮ ਜਿਹੜੀ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਹਾਂ ਬਣਾਉਣੀ, ਠੀਕ ਹੈ। ਉਹਦੇ ਲਈ ਆਪਾਂ ਨੂੰ ਕੀ ਚਾਹੀਦਾ? ਆਪਾਂ ਨੂੰ ਚਾਹੀਦੇ ਨੇ ਲੌਂਗ, ਜਿਹੜੇ ਸਿੰਪਲ ਜਿਹੇ ਲੌਂਗ ਹੁੰਦੇ ਨੇ, ਪੰਜ ਸੱਤ ਆਪਾਂ ਨੂੰ ਲੌਂਗ ਚਾਹੀਦੇ ਨੇ। ਔਰ ਆਪਾਂ ਨੂੰ ਚਾਹੀਦਾ ਹੈ ਨਾਰੀਅਲ ਤੇਲ, ਠੀਕ ਹੈ, ਨਾਰੀਅਲ ਤੇਲ ਚਾਹੀਦਾ ਔਰ ਚਾਹੀਦਾ ਹੈ ਐਲੋਵੀਰਾ ਜੈਲ, ਜੋ ਮਾਰਕੀਟ ਵਾਲਾ ਐਲੋਵੀਰਾ ਜੈਲ ਹੈ ਨਾ, ਉਹ ਚਾਹੀਦਾ। ਤੇ ਆਹ ਦੇਖੋ, ਮੈਂ ਰਾਤ ਪੂਰੀ ਰਾਤ, ਸਾਰੀ ਰਾਤ ਮਤਲਬ ਕਿ ਨਾ, ਇਹ ਆਹ ਤੁਸੀਂ ਦੇਖ ਸਕਦੇ ਹੋ, ਆਹ ਦੇਖੋ, ਪੂਰੀ ਰਾਤ ਇੱਕ ਡੇਢ ਚਮਚਾ ਮੈਂ ਇਹਦੇ ਵਿੱਚ ਨਾਰੀਅਲ ਦਾ ਆਇਲ ਲਿਆ ਹੈ। ਤੁਸੀਂ ਵਰਜਨ ਆਇਲ ਲੈਣਾ ਹੈ ਜਿਹੜਾ ਆਪਾਂ ਫੇਸ ਤੇ ਲਗਾ ਸਕਦੇ ਆ, ਠੀਕ ਹੈ। ਤੇ ਨਾਰੀਅਲ ਦਾ ਤੇਲ ਲੈਣਾ, ਚਾਹੇ ਤੁਸੀਂ ਇਸ ਇਹਦੇ ਉੱਤੇ ਮਤਲਬ ਕਿ ਇਹਦੇ ਵਿੱਚ ਅਰੰਡੀ ਦਾ ਤੇਲ ਪਾ ਸਕਦੇ ਹੋ, ਚਾਹੇ ਤੁਸੀਂ ਕੈਸਟਰ ਆਇਲ ਪਾ ਸਕਦੇ ਹੋ, ਜਿਹੜਾ ਵੀ ਤੁਹਾਨੂੰ ਵਧੀਆ ਲੱਗੇ ਤੁਸੀਂ ਲੈ ਸਕਦੇ ਹੋ, ਠੀਕ ਹੈ। ਤੇ ਨਾਰੀਅਲ ਦੇ ਤੇਲ ਦੇ ਵਿੱਚ ਇਹਦੇ ਵਿੱਚ ਦੇਖੋ ਸੱਤ ਅੱਠ ਮੈਂ ਲੌਂਗ ਜਿਹੜੇ ਆ ਪੂਰੀ ਰਾਤ ਜਿਹੜੇ ਇਹਦੇ ਵਿੱਚ ਪਾ ਕੇ ਰੱਖੇ ਸੀ, ਪੂਰੀ ਰਾਤ ਰੱਖਣੇ ਆ, ਠੀਕ ਹੈ। ਪੂਰੀ ਰਾਤ ਰੱਖ ਕੇ ਫਿਰ ਤੁਸੀਂ ਕੀ ਕਹਿਣਾ ਹੈ, ਕਰਨਾ ਹੈ, ਇਹਦੇ ਵਿੱਚ ਲੈਣੀ ਹੈ aloe vera gel. Aloe vera gel ਜਿਹੜੀ ਮਾਰਕੀਟ ਵਾਲੀ ਐਲੋਵੀਰਾ ਜੈਲ ਹੈ ਨਾ, ਉਹ ਲੈਣੀ ਹੈ ਤਾਂ ਜੋ ਸਾਨੂੰ ਪੂਰੀ ਤਰ੍ਹਾਂ ਕਰੀਮੀ ਟੈਕਸਚਰ ਦੇਵੇ, ਕਿਉਂਕਿ ਜਿਹੜੀ ਆਪਾਂ ਘਰੇ ਹੀ ਦੂਸਰੀ ਐਲੋਵੀਰਾ ਇਸਤੇਮਾਲ ਕਰਦੇ ਹਾਂ ਉਹ ਥੋੜ੍ਹੀ ਜਿਹੀ ਉਹ ਹੁੰਦੀ ਹੈ ਵੀ ਝੱਗ ਜਿਹਾ ਬਣ ਜਾਂਦਾ, ਉਹਨਾਂ ਕਰੀਮ ਨਹੀਂ ਬਣਦੀ ਹੈਗੀ ਹੈਗੀ ਉਹ ਵੀ ਬਹੁਤ ਵਧੀਆ ਹੁੰਦੀ, ਪਰ ਉਹਨਾਂ ਕਰੀਮ ਨਹੀਂ ਬਣਦੀ ਹੈਗੀ। ਇਹਦੇ ਨਾਲ ਕੀ ਹੁੰਦਾ? ਇਹਦੇ ਨਾਲ ਕਰੀਮ ਬਣ ਜਾਂਦੀ, ਠੀਕ ਹੈ। ਲਓ ਜੀ, ਇੱਥੇ ਆਪਾਂ ਜਿੰਨੀ ਕੁਆਂਟੀਟੀ ਤੁਸੀਂ ਰੱਖਣੀ ਹੈ, ਚਾਹੇ ਤੁਸੀਂ ਦੋ ਚਮਚੇ, ਚਾਹੇ ਤੁਸੀਂ ਇੱਕ ਚਮਚਾ, ਜਿੰਨੀ ਵੀ ਤੁਸੀਂ ਕਰੀਮ ਬਣਾ ਕੇ ਇਸ ਤਰੀਕੇ ਨਾਲ ਕੋਈ ਵੀ ਖਾਲੀ ਡੱਬੀ ਲੈਣੀ ਹੈ, ਕੋਈ ਵੀ ਲੈ ਲਓ ਖਾਲੀ ਖਾਲੀ ਡੱਬੀ ਕੋਈ ਪਈਆਂ ਹੁੰਦੀਆਂ ਨੇ ਆਪਣੇ ਕੋਈ ਵੀ ਕਿਸੇ ਵੀ ਘਰਾਂ ਵਿੱਚ ਕਿਸੇ ਵੀ ਚੀਜ਼ ਵਾਲੀ ਖਾਲੀ ਹੋ ਜਾਂਦੀਆਂ ਨੇ, ਉਹਦੇ ਵਿੱਚ ਤੁਸੀਂ ਬਣਾ ਕੇ ਇਸ ਤਰੀਕੇ ਨਾਲ ਰੱਖ ਲੈਣੇ ਆ। ਤੇ ਆਹ ਦੇਖੋ, ਇਸ ਤਰੀਕੇ ਨਾਲ ਇਹਦੇ ਵਿੱਚ ਐਲੋਵੀਰਾ ਜੈਲ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਤੇ ਇਹ ਸਾਡੀ ਕਰੀਮ ਬਣ ਕੇ ਹੋ ਜਾਂਦੀ ਹੈ ਰੈਡੀ। ਐਲੋਵੀਰਾ ਜੈਲ ਤੁਸੀਂ ਚਾਹੇ ਤਾਂ ਕੋਈ ਵੀ ਇਸਤੇਮਾਲ ਕਰ ਸਕਦੇ ਹੋ, ਪਰ ਹੋਵੇ ਮਾਰਕੀਟ ਵਾਲੀ, ਠੀਕ ਹੈ। ਤੇ ਚਾਹੇ ਤੁਸੀਂ ਜਿੱਦਾਂ ਮਰਜ਼ੀ ਟਰਮਰਿਕ ਵਾਲੀ ਕਰ ਸਕਦੇ ਹੋ, ਕੇਸਰ ਵਾਲੀ ਐਲੋਵੀਰਾ ਕਰ ਸਕਦੇ ਹੋ, ਠੀਕ ਹੈ, ਜਿਹੜੀ ਮਰਜ਼ੀ ਤੁਸੀਂ, ਜਿਹੜੀ ਤੁਹਾਨੂੰ ਸੂਟ ਕਰਦੀ ਏ। ਤੇ ਆਹ ਦੇਖੋ, ਇਹ ਕਰੀਮ ਬਣ ਕੇ ਹੋ ਗਈ ਹੈ ਰੈਡੀ। ਆਹ ਦੇਖੋ, ਇਹ ਕਰੀਮ ਬਣ ਕੇ ਰੈਡੀ ਹੋ ਗਈ। ਚਾਹੇ ਤਾਂ ਤੁਸੀਂ ਹੋਰ ਵੀ ਇਹਦੇ ਵਿੱਚ ਐਲੋਵੀਰਾ ਜੈਲ ਪਾ ਕੇ ਇਹਨੂੰ ਪੂਰੀ ਤਰ੍ਹਾਂ ਥਿਕ ਵੀ ਕਰ ਸਕਦੇ ਹੋ। ਫਿਰ ਤੁਸੀਂ ਕੋਈ ਵੀ ਕਿਸ ਤਰੀਕੇ ਨਾਲ ਇਸ ਤਰੀਕੇ ਦੇ ਡੱਬੀ ਲੈ ਲਓ, ਡੱਬੀ ਦੇ ਵਿੱਚ ਪਾ ਕੇ ਤੁਸੀਂ ਇਸ ਨੂੰ ਰੱਖ ਲਓ, ਠੀਕ ਹੈ। ਮੈਂ ਇਹਦੇ ਵਿੱਚ ਬਾਅਦ ਚ ਪਾ ਕੇ ਰੱਖਦੀ ਹਾਂ। ਤੁਸੀਂ ਫਿਰ ਕੀ ਕਰਨਾ, ਇਸ ਕਰੀਮ ਦਾ ਇਸਤੇਮਾਲ ਕਿੱਦਾਂ ਕਰਨਾ ਹੈ? ਰਾਤ ਨੂੰ ਤੁਸੀਂ ਜਦੋਂ ਵੀ ਆਪਣੇ ਬਿਸਤਰ ਤੇ ਜਾਂਦੇ ਹੋ, ਫ੍ਰੀ ਹੁੰਦੇ ਹੋ, ਜਦੋਂ ਵੀ ਭੈਣਾਂ ਮੇਰੀਆਂ ਘਰ ਦਾ ਕੰਮ ਕਾਰ ਕਰਕੇ ਫ੍ਰੀ ਹੁੰਦੀਆਂ ਨੇ, ਦਸ ਮਿੰਟ ਆਪਣੀ ਸਕਿਨ ਵਾਸਤੇ ਕੱਢ ਲਓ, ਸਿਰਫ ਦਸ ਮਿੰਟ। ਇਸ ਤਰੀਕੇ ਨਾਲ ਇਸ ਕਰੀਮ ਨੂੰ ਲੈ ਲਓ, ਹੱਥ ਤੇ ਰੱਖੋ, ਠੀਕ ਹੈ। ਇਸ ਤਰੀਕੇ ਨਾਲ ਹੱਥ ਤੇ ਲਗਾਓ ਤੇ ਆਪਣੇ ਚਿਹਰੇ ਤੇ ਲਗਾ ਕੇ ਇਸ ਤਰੀਕੇ ਨਾਲ, ਕਿਉਂਕਿ ਜਿਹੜੇ ਲੌਂਗ ਹੁੰਦੇ ਨੇ ਸਾਡੀ ਸਕਿਨ ਦੀ ਜਿਹੜੀ ਦਾਗ ਧੱਬੇ ਹੁੰਦੇ ਨੇ ਨਾ, ਉਹਨਾਂ ਨੂੰ ਬਿਲਕੁਲ ਠੀਕ ਕਰ ਦਿੰਦੇ ਨੇ ਤੇ ਬਹੁਤ ਹੀ ਗਲੋ ਆਉਂਦਾ ਸਾਡੀ ਸਕਿਨ ਤੇ। ਆ ਦੇਖੋ, ਇਸ ਤਰੀਕੇ ਨਾਲ ਕਰੀਮ ਨੂੰ ਤੁਸੀਂ ਨਾਈਟ ਕਰੀਮ ਬਣਾ ਕੇ ਤੇ ਰੱਖ ਲਓ। ਤਿੰਨਾਂ ਚੀਜ਼ਾਂ ਹੀ ਨੇ, ਤਿੰਨ ਚੀਜ਼ਾਂ ਪਾਣੀਆਂ। ਤੇ ਜੇ ਤੁਸੀਂ ਪਾ ਸਕਦੇ ਹੋ ਤੇ ਜੇ ਤੁਹਾਡੇ ਘਰੇ ਕੇਸਰ ਪਿਆ ਹੈ ਨਾ, ਤੇ ਰਾਤ ਨੂੰ ਜਿਵੇਂ ਤੁਸੀਂ ਲੌਂਗ ਪਾ ਕੇ ਤੇਲ ਦੇ ਵਿੱਚ ਰੱਖਣੇ ਨੇ ਤੇ ਤੁਸੀਂ ਕੇਸਰ ਵੀ ਪਾ ਸਕਦੇ ਹੋ। ਉਹਦੇ ਵਿੱਚ ਥੋੜ੍ਹਾ ਜਿਹਾ ਕੇਸਰ ਪਾ ਲਓ, ਕੇਸਰ ਦੇ ਨਾਲ ਹੀ ਸਾਡੀ ਸਕਿਨ ਜਿਹੜੀ ਹੈ ਨਾ ਬਹੁਤ ਗਲੋਇੰਗ ਹੋ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਸਕਿਨ ਮੇਰੀ, ਆਹ ਦੇਖੋ, ਸ਼ੀਸ਼ੇ ਵਾਂਗੂ ਚਿਹਰਾ ਚਮਕ ਜਾਂਦਾ ਜਦੋਂ ਤੁਸੀਂ ਇਸ ਤਰੀਕੇ ਨਾਲ ਇਹਨੂੰ ਇਸਤੇਮਾਲ ਕਰਦੇ ਹੋ। ਤੇ ਤੁਸੀਂ ਇਹਨੂੰ ਲਗਾ ਕੇ ਤੇ ਇਹਦੀ ਕਰਨੀ ਹੈਗੀ ਹੈ ਮਸਾਜ, ਠੀਕ ਹੈ, ਕਿਉਂਕਿ ਮਸਾਜ ਬਹੁਤ ਜ਼ਰੂਰੀ ਹੈ। ਤੇ ਇੱਕ ਚੀਜ਼ ਹੋਰ ਦੱਸਾਂ, ਸਕਿਨ ਦੇ ਉੱਪਰ ਚੀਜ਼ਾਂ ਲਗਾਉਣ ਦੇ ਨਾਲ ਨਾਲ ਤੁਹਾਨੂੰ ਸਕਿਨ ਦੇ ਅੰਦਰ ਵੀ ਸਫਾਈ ਰੱਖਣੀ ਬਹੁਤ ਜ਼ਰੂਰੀ ਹੈ। ਸਫਾਈ ਦਾ ਮਤਲਬ ਹੈ ਤਲੀਆਂ ਚੀਜ਼ਾਂ ਛੱਡੋ, ਓਇਲੀ ਚੀਜ਼ਾਂ ਛੱਡ ਕੇ ਲਿਕਵਿਡ ਚੀਜ਼ਾਂ ਪੀਆ ਕਰੋ, ਖੀਰਾ ਖਾਇਆ ਕਰੋ, ਟਮਾਟਰ ਖਾਇਆ ਕਰੋ, ਪਾਣੀ ਵੱਧ ਤੋਂ ਵੱਧ ਪੀਆ ਕਰੋ, ਜਿੰਨਾ ਹੋ ਸਕੇ ਲਿਕਵਿਡ ਚੀਜ਼ਾਂ ਖਾਇਆ ਕਰੋ। ਜਿੰਨੀ ਵੀ ਤੁਸੀਂ ਲਿਕਵਿਡ ਚੀਜ਼ਾਂ, ਯਾਨੀ ਕਿ ਜਿਹੜੀਆਂ ਜਿਹਨਾਂ ਵਿੱਚ ਪਾਣੀ ਦੀ ਮਾਤਰਾ ਜ਼ਿਆਦਾ ਹੁੰਦੀ, ਉਹ ਚੀਜ਼ਾਂ ਜਦੋਂ ਤੁਸੀਂ ਖਾਣੀ ਸ਼ੁਰੂ ਕਰ ਦਿੱਤੀ ਹੈ ਨਾ, ਤੁਸੀਂ ਵੀ ਦਿਨ ਬ ਦਿਨ ਦੇਖਿਓ ਤੁਹਾਡੀ ਸਕਿਨ ਅੰਦਰੋਂ ਗਲੋ ਕਰੇਗੀ, ਠੀਕ ਹੈ। ਬਾਹਰੋਂ ਤੇ ਕੀ ਕਰਨੀ ਹੈ, ਅੰਦਰੋਂ ਹੀ ਕਰੂਗੀ। ਫਿਰ ਤੁਸੀਂ ਵੇਖਿਓ ਕਿ ਤੁਹਾਡੀ ਸਕਿਨ ਦੇ ਵਿੱਚ ਕਿੰਨਾ ਫਰਕ ਆ ਗਿਆ ਹੈ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਇਹਦੀ ਮਸਾਜ ਕਰਨੀ ਹੈ ਮਸਾਜ ਕਰਨ ਦੇ ਨਾਲ ਕੀ ਹੁੰਦਾ, ਇੱਕ ਤਾਂ ਸਾਡੀ ਸਕਿਨ ਜਿਹੜੀ ਲੂਜ਼ ਹੋ ਗਈ ਹੈ ਉਹ ਟਾਈਟ ਹੋਣੀ ਸ਼ੁਰੂ ਹੋ ਜਾਂਦੀ ਹੈ, ਔਰ ਸਾਡੀ ਸਕਿਨ ਦੇ ਅੰਦਰ ਡਰਾਈਨੈਸ ਹੈ ਉਹ ਖਤਮ ਹੋ ਜਾਂਦੀ ਹੈ। ਅਗਰ ਸਾਡੀ ਸਕਿਨ ਦੇ ਅੰਦਰ ਤੱਕ ਕੋਈ ਪ੍ਰੋਬਲਮ ਹੈ, ਦਾਗ ਧੱਬੇ ਅੰਦਰ ਨੇ, ਠੀਕ ਨਹੀਂ ਹੋ ਰਹੇ, ਬਹੁਤ ਸਾਰੀ ਕਰੀਮਾਂ, ਬਹੁਤ ਸਾਰੀਆਂ ਟੂਪਾਂ ਵਰਤ ਲਈਆਂ ਨੂੰ ਠੀਕ ਨਹੀਂ ਹੁੰਦੀਆਂ। ਜਦੋਂ ਤੁਸੀਂ ਇਸ ਤਰੀਕੇ ਨਾਲ ਆਪਣੀ ਸਕਿਨ ਦੀ ਕੇਅਰ ਕਰਨ ਲੱਗ ਜਾਓਗੇ ਤੇ ਤੁਹਾਡੀ ਸਕਿਨ ਦੇ ਅੰਦਰ ਜਦੋਂ ਜਾਏਗਾ ਨਾ ਇਹ ਵਾਲੀਆਂ ਚੀਜ਼ਾਂ, ਤੇ ਤੁਹਾਡੀ ਸਕਿਨ ਨੂੰ ਨੈਚੁਰਲ ਜਿਹੜਾ ਗੋਰਾ ਕਰਨਗੀਆਂ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਆਪਣੀ ਸਕਿਨ ਨੂੰ ਸਾਫ਼ ਕਰ ਸਕਦੇ ਹੋ। ਤੇ ਬਹੁਤ ਸਾਰੀਆਂ ਮੇਰੀ ਭੈਣਾਂ ਕਹਿ ਰਹੀਆਂ ਸੀ ਕਿ ਦੀਦੀ ਸਾਡੇ ਨਾ ਬਹੁਤ ਪੁਰਾਣੀਆਂ ਛਾਈਆਂ ਨੂੰ ਠੀਕ ਨਹੀਂ ਹੋ ਰਹੀਆਂ। ਵੈਸੇ ਤਾਂ ਮੈਂ ਨਾਲੋਂ ਨਾਲ ਹੀ ਪਾ ਦਿੰਦੀ ਹਾਂ ਹਨਾ ਵੀਡੀਓ, ਤੇ ਚਲੋ ਦੋ ਤਿੰਨ ਦਿਨ ਹੋ ਗਏ ਸੀਗੇ, ਐਕਚੁਅਲੀ ਮੇਰੀ ਤਬੀਅਤ ਵੀ ਖਰਾਬ ਸੀਗੀ ਤੇ ਥੋੜਾ ਕੰਮ ਵੀ ਸੀਗਾ ਜ਼ਰੂਰੀ, ਤੇ ਮੈਂ ਵੀਡੀਓ ਕੋਈ ਅਪਲੋਡ ਨਹੀਂ ਕੀਤੀ। ਹੁਣ ਆਪਣੀ ਪ੍ਰੋਪਰ ਡੇਲੀ ਵੀਡੀਓ ਆਉਣਗੀਆਂ। ਜਿਹੜੀ ਜਿਹੜੀ ਚੀਜ਼ ਮੈਂ ਤੁਹਾਨੂੰ ਦੱਸਾਂਗੀ ਉਹ ਆਪਣੇ ਚਿਹਰੇ ਤੇ ਲਗਾ ਕੇ ਤੁਸੀਂ ਆਪਣੇ ਹੇਅਰ ਵੀ ਜਿਹੜੇ ਉਹ ਵੀ ਰਿਮੂਵ ਕਰ ਸਕਦੇ ਹੋ। ਔਰ ਜਿਹੜੀ ਮੈਂ ਹੇਅਰ ਤੇ ਇੱਕ ਵੀਡੀਓ ਪਾਈ ਹੋਈ ਹੈ ਆਟੇ ਵਾਲੀ, ਉਹ ਤੁਸੀਂ ਜ਼ਰੂਰ ਇਸਤੇਮਾਲ ਕਰੋ। ਜਿਹੜੀ ਮੇਰੇ ਭੈਣਾਂ ਦੇ ਹੇਅਰ ਨਾਲ ਵੀਡੀਓ ਤੁਸੀਂ ਦੇਖ ਲਓ ਜਾ ਕੇ, ਉਹ ਬਹੁਤ ਵਧੀਆ ਹੈ ਤੁਹਾਡੇ ਸਕਿਨ ਦੇ ਹੇਅਰ ਠੀਕ ਕਰਨ ਲਈ, ਹੇਅਰ ਜਿਹੜੇ ਆ ਉਹ ਸਾਫ਼ ਕਰਨ ਲਈ। ਆ ਦੇਖੋ, ਇਸ ਤਰੀਕੇ ਨਾਲ ਜਿਹੜੇ ਤੁਸੀਂ ਮਸਾਜ ਕਰਨੀ, ਮਸਾਜ ਹਮੇਸ਼ਾ ਉੱਪਰਲੀ ਡਾਇਰੈਕਸ਼ਨ ਨੂੰ ਕਰੀਦੀ ਹੈ ਤਾਂ ਜੋ ਤੁਹਾਡੀ ਸਕਿਨ ਜਿਹੜੀ ਉੱਪਰ ਨੂੰ ਟਾਈਟ ਰਵੇ। ਜਦੋਂ ਨੀਚੇ ਨੂੰ ਢਲਕ ਆਉਂਦੀ ਨਾ ਸਕਿਨ ਇਸ ਤਰੀਕੇ ਨਾਲ, ਜਦੋਂ ਆਪਾਂ ਫਿਰ ਨੀਚੇ ਨੂੰ ਇਦਾਂ ਕਰਦੇ ਤੇ ਹੋਰ ਜ਼ਿਆਦਾ ਨੀਚੇ ਢਲਕਦੀ। ਇਸ ਤਰੀਕੇ ਨਾਲ ਤੁਸੀਂ ਉੱਪਰ ਨੂੰ ਕਰਨੀ ਹੈ ਮਸਾਜ, ਠੀਕ ਹੈ ਜੀ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਣੀ ਹੈ ਤੇ ਕਰੀਮ ਜਿਹੜੀ ਤੁਹਾਨੂੰ ਬਿਲਕੁਲ ਪਸੰਦ ਆਈ ਹੋਣੀ ਹੈ। ਦਸ ਤੋਂ ਪੰਦਰਾਂ ਮਿੰਟ ਆਪਣੇ ਚਿਹਰੇ ਤੇ ਇਸ ਤਰੀਕੇ ਨਾਲ ਮਸਾਜ ਕਰੋ। ਲੌਂਗ ਵਿੱਚੇ ਰਹਿਣ ਦੇਣੇ ਨੇ, ਲੌਂਗ ਨਹੀਂ ਕੱਢਣੇ ਹੈਗੇ। ਜਦੋਂ ਵੀ ਤੁਸੀਂ ਕਰੀਮ ਬਣਾ ਕੇ ਰੱਖਣੀ ਹੈ, ਲੌਂਗ ਵਿੱਚੇ ਰਹਿਣ ਦਿਓ, ਇਹਦਾ ਅਸਰ ਹੁੰਦਾ ਰਹੇ। ਜੇ ਹੋ ਸਕਦਾ ਹੈ ਤਾਂ ਤੁਸੀਂ ਗੁਲਾਬ ਜਲ ਵੀ ਇਹਦੇ 'ਚ, ਸੌਰੀ, ਉਹ ਵੀ ਪਾ ਸਕਦੇ ਹੋ, ਕੇਸਰ ਜਲ, ਠੀਕ ਹੈ। ਤੇ ਦੋ ਚਾਰ ਟੁਪਕੇ ਜੇ ਗੁਲਾਬ ਜਲ ਦੇ ਪਾਣੀ ਨਾਲ ਉਹ ਵੀ ਤੁਸੀਂ ਪਾ ਸਕਦੇ ਹੋ। ਤੇ ਇਸ ਤਰੀਕੇ ਨਾਲ ਤੁਸੀਂ ਇਸ ਕਰੀਮ ਨੂੰ ਬਣਾ ਕੇ ਆਪਣੇ ਚਿਹਰੇ ਤੇ ਅਪਲਾਈ ਕਰੋ। ਲੌਂਗ ਔਰ ਨਾਰੀਅਲ ਤੇਲ ਦਾ ਕਮਾਲ ਤੁਸੀਂ ਦੇਖਣਾ, ਦਿਨ ਬ ਦਿਨ ਤੁਹਾਡੀ ਸਕਿਨ ਜਿਹੜੀ ਇੰਨੀ ਬ੍ਰਾਈਟ ਹੋ ਜਾਣੀ, ਇੰਨੀ ਗਲੋਇੰਗ ਹੋ ਜਾਣੀ ਹੈ ਕਿ ਸਾਰੇ ਤੁਹਾਨੂੰ ਪੁੱਛਣਗੇ ਵਾਕਈ ਸਕਿਨ ਦੇ ਵਿੱਚ ਬਹੁਤ ਵਧੀਆ ਨਿਖਾਰ ਆ ਗਿਆ, ਸਕਿਨ ਦੇ ਦਾਗ ਧੱਬੇ ਬਿਲਕੁਲ ਠੀਕ ਹੋ ਗਏ ਨੇ। ਪ੍ਰੋਪਰ ਤੁਹਾਨੂੰ ਆਪਣੀ ਸਕਿਨ ਦਾ ਧਿਆਨ ਰੱਖਣਾ ਚਾਹੀਦਾ, ਇੱਕ ਦੋ ਵਾਰੀ ਕਰਨ ਨਾਲ ਕੁਝ ਨਹੀਂ ਹੁੰਦਾ, ਕਿਉਂਕਿ ਦੇਖੋ ਜਿੱਦਾਂ ਆਪਾਂ ਨੂੰ ਰੋਟੀ ਜ਼ਰੂਰੀ, ਕੱਪੜਾ ਜ਼ਰੂਰੀ ਹੈ ਨਾ ਪੂਰੀ ਜ਼ਿੰਦਗੀ ਦੇ, ਇਸ ਤਰੀਕੇ ਨਾਲ ਆਪਾਂ ਨੂੰ ਸਕਿਨ ਦੀ ਕੇਅਰ ਵੀ ਜ਼ਰੂਰੀ ਹੈ, ਤਾਂ ਹੀ ਆਪਣੀ ਗਲੋਇੰਗ ਸਕਿਨ ਤੇ ਬਿਊਟੀਫੁਲ ਸਕਿਨ ਬਣਦੀ ਹੈ, ਠੀਕ ਹੈ। ਤੇ ਤੁਸੀਂ ਦੇਖ ਸਕਦੇ ਹੋ ਸਕਿਨ ਦੇ ਵਿੱਚ ਬਿਲਕੁਲ ਵੀ ਕੋਈ ਦਾਗ ਧੱਬਾ ਨਹੀਂ। ਪਹਿਲਾਂ ਬਹੁਤ ਹੁੰਦੇ ਸੀਗੇ, ਇਹ ਨਹੀਂ ਹੈਗਾ ਕਿ ਹੁਣ ਸਾਫ਼ ਹੋਈ ਹੈ, ਬਹੁਤ ਸੀਗੇ ਜਦੋਂ ਬੱਚੇ ਹੋਏ ਸੀ, ਉਸ ਤੋਂ ਬਾਅਦ ਡਿਲੀਵਰੀ ਤੋਂ ਬਾਅਦ ਮੇਰੇ ਪਿਗਮੈਂਟੇਸ਼ਨ ਹੋ ਗਈ ਸੀਗੀ, ਰਿੰਕਲ ਵੀ ਆ ਗਏ ਸੀ, ਸਕਿਨ ਲੂਜ਼ ਵੀ ਹੋਣੀ ਸ਼ੁਰੂ ਹੋ ਗਈ ਸੀਗੀ। ਇਹਨਾਂ ਚੀਜ਼ਾਂ ਦੇ ਨਾਲ ਆਪਾਂ ਸਕਿਨ ਨੂੰ ਟਾਈਟ ਵੀ ਕੀਤਾ ਹੈ, ਗਲੋਇੰਗ ਵੀ ਕੀਤਾ ਹੈ ਤੇ ਲਾਈਵ ਪ੍ਰੂਫ ਤੁਸੀਂ ਦੇਖ ਸਕਦੇ ਹੋ ਸਕਿਨ ਬਹੁਤ ਜ਼ਿਆਦਾ ਚਮਕ ਜਾਂਦੀ ਹੈ, ਬਹੁਤ ਜ਼ਿਆਦਾ ਗਲੋਇੰਗ ਹੋ ਜਾਂਦੀ ਹੈ। ਤੇ ਵੀਡੀਓ ਤੁਹਾਨੂੰ ਚੰਗੀ ਲੱਗੀ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜ਼ਰੂਰ ਕਰਨਾ। ਫਿਰ ਮਿਲਦੇ ਹਾਂ ਇਸੇ ਤਰ੍ਹਾਂ ਹੀ ਸੋਹਣੇ ਸੋਹਣੇ ਵੀਡੀਓ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ, ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਬਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ ਨਾਲ। Bye bye.